ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਵਧੀਆ ਜੀ, ਠੀਕ ਠਾਕ ਜੀ।
ਚਲੋ ਦੋ ਆਪਣਾ ਐਡਰੈਸ।
ਪਿੰਡ ਪੰਧੇਰ, ਜ਼ਿਲ੍ਹਾ ਅੰਮ੍ਰਿਤਸਰ, ਨਾਮ ਮੇਰਾ ਲੱਖਾ।
ਹਾਂਜੀ।
ਆਪਣੇ ਕੋਲ ਅੱਜ ਪਿਓਰ ਦੋਂਦੀ ਵੱਛੀ ਆਈ ਆ।
ਹਾਂਜੀ।
ਵੇਖੋ ਬੁਲਬੁਲ ਦਾ ਬੱਚਾ।
ਵਾਹ ਵਾਹ ਵਾਹ।
ਪਿਓਰ ਦੋਂਦੀ।
ਦੁੱਧ ਕਿਤਨਾ ਆ?
ਦੁੱਧ ਇਸਕੇ ਨੀਚੇ ਅਠਾਰਾਂ ਕਿਲੋ ਤਿਆਰ ਹੈ ਜੀ।
ਅਠਾਰਾਂ ਕਿਲੋ ਆ?
ਅਠਾਰਾਂ ਕਿਲੋ ਤਿਆਰ, ਵੇਖੋ ਵੈਰ।
ਤੇ ਜਿਆਦੀ ਠੰਡੀ ਬੜੀ ਆ।
ਠੰਡੀ ਬੜੀ।
ਜਿਹੜਾ ਮਰਜੀ ਫੜੀ ਫਿਰੇ।
ਜਿਹੜਾ ਮਰਜੀ ਫੜੀ।
ਨਹੀਂ ਵਾਕਿਆ ਵੀਰ ਜੀ, ਠੰਡੀ ਵਾਕਿਆ ਵੈੜ ਬੜੀ ਆ।
ਵੇਖੋ ਆ ਪੁੱਤ।
ਚੱਲ ਤੋਰ ਦੋ ਉੱਠ ਕੇ ਮਾੜੀ ਜੀ।
ਚਿੱਚੜ ਮਾਰੀ ਆ।
ਥੱਲੇ ਬਹਿ ਕੇ ਵਿਖਾ ਦਿਓ ਵੀਰ ਜੀ ਪਿੱਛੋਂ ਦੀ।
ਦੁੱਧ ਪੀ ਕੇ ਵਿਖਾ ਦੇ ਤੁਹਾਨੂੰ, ਵੇਖੋ।
ਕਿੰਨਾ ਪ੍ਰਾਈਜ਼ ਕਿੰਨਾ ਇਹਦਾ?
ਇਹਦਾ ਮੁੱਲ ਹੈਗਾ ਜੋ ਸੱਠ ਹਜ਼ਾਰ ਰੁਪਏ।
ਮਾਨਤਾਨ?
ਹਾਂਜੀ।
ਮਾਨਤਾਨ?
ਮਾਨਤਾਨ ਕਰ ਦਾਂਗੇ, ਥੋੜਾ ਬਹੁਤਾ ਮਾਨਤਾਨ। ਵੇਖੋ।
ਚਲੋ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।